ਅ, ਮੇਰਾ ਨਾਮ ਅ, ਇੰਸਪੈਕਟਰ ਊਸ਼ਾ ਰਾਣੀ। ਮੈਂ ਅੱਜ ਬਤੌਰ ਮੁੱਖ ਅਫਸਰ ਥਾਣਾ ਸਿਟੀ ਹੁਸ਼ਿਆਰਪੁਰ ਕਾਰਜਭਾਰ ਸੰਭਾਲਿਆ ਹੈ। ਮੇਰੀ ਸ਼ਹਿਰ ਵਾਸੀਆਂ ਨੂੰ ਪੁਰਜ਼ੋਰ ਇਹੀ ਅਪੀਲ ਹੈ ਕਿ ਆਪ ਅ, ਜਿਹੜੇ ਅ, ਕੋਈ ਵੀ ਜਿਹੜੀ ਹੈ ਡਰੱਗ ਵਗੈਰਾ ਜੋ ਵੇਚਦਾ ਹੈ, ਉਸ ਦੀ ਜਿਹੜੀ ਹੈ ਸਾਨੂੰ ਇਨਫੋਰਮੇਸ਼ਨ ਬਕਾਇਦਾ ਦਿੱਤੀ ਜਾਵੇ ਐਂਡ ਉਸ ਦੀ ਜਿਹੜੀ ਇਨਫੋਰਮੇਸ਼ਨ ਦਿੱਤੀ ਹੋਈ ਹੈ ਉਹ ਉਹ ਵਾਲੀ ਐਂਡ ਜੋ ਜਿਹਨੇ ਦਿੱਤੀ ਹੈ ਸਾਡੇ ਕੋਲ ਇਨਫੋਰਮੇਸ਼ਨ, ਉਹਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਵੇਗਾ। ਇਸ ਤੋਂ ਇਲਾਵਾ ਜਿਹੜੇ ਆਮ ਪਬਲਿਕ ਹੈ, ਉਹਨਾਂ ਦੇ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਅ, ਉਹਨੂੰ ਬਰਕਰਾਰ ਕੀਤਾ ਜਾਵੇਗਾ। ਸਾਡੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਸਿੰਘ ਲਾਂਬਾ ਜੀ ਦਾ ਵੀ ਇਹੀ ਸੰਦੇਸ਼ ਹੈ ਕਿ ਜੋ ਆਮ ਪਬਲਿਕ ਹੈ, ਉਹਨਾਂ ਨੂੰ ਬਿਨਾਂ ਕਿਸੇ ਡਰ ਭੈ ਉਹ ਆਪਣਾ ਜਿਹੜਾ ਕੰਮ ਕਾਰ ਕਰ ਸਕਦੇ ਆ। ਇਹ ਅ, ਮੇਰੀ ਇਹੀ ਅ, ਕੋਸ਼ਿਸ਼ ਰਹੇਗੀ ਕਿ ਜਿਹੜਾ ਸਿਟੀ ਹੈ ਹੁਸ਼ਿਆਰਪੁਰ ਥਾਣਾ, ਇਹ ਮੇਰਾ ਏਰੀਆ ਉਹ ਪੀਸਫੁਲ ਐਂਡ ਕ੍ਰਾਈਮ ਫ੍ਰੀ ਰਹੇ। ਉਹਨਾਂ ਸਭ ਨੂੰ ਮੇਰੀ ਇਹੀ ਸਖਤ ਅਪੀਲ ਹੈ ਕਿ ਜੋ ਡਰੱਗਸ ਡਰੱਗਸ ਵੇਚਣ ਦਾ ਕੰਮ ਕਰਦੇ ਨੇ, ਉਹ ਆਪਣਾ ਇਸ ਕੰਮ ਤੋਂ ਵਰਜ ਜਾਣ ਐਂਡ ਉਹ ਇਸ ਕੰਮ ਨੂੰ ਛੱਡ ਕੇ ਕਿਸੇ ਚ- ਸਹੀ ਕੰਮ ਤੇ ਲੱਗ ਜਾਣ। ਐਂਡ ਜੋ ਅ, ਅ, ਚਿੱਟਾ ਵਗੈਰਾ ਪੀਂਦੇ ਨੇ, ਕੋਈ ਡਰੱਗਸ ਵਗੈਰਾ ਇਨਟੇਕ ਕਰਦੇ ਨੇ, ਉਹਨਾਂ ਲਈ ਅਸੀਂ ਅ, ਸਾਡੇ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਐਂਡ ਸਾਡੇ ਐਸਐਸਪੀ ਸਾਹਿਬ ਸਾਹਿਬ ਅ, ਸ਼੍ਰੀ ਸੁਰਿੰਦਰ ਲਾਂਬਾ ਜੀ ਵੱਲੋਂ ਇਹੀ ਗਾਈਡਲਾਈਨ ਸਾਨੂੰ ਜਿਹੜੀਆਂ ਉਹ ਮਿਲੀਆਂ ਨੇ ਕਿ ਅਸੀਂ ਜੋ ਡਰੱਗਸ ਪੀਂਦੇ ਨੇ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਜਮ੍ਹਾਂ ਕਰਵਾਉਣਾ ਆ, ਉਹਨਾਂ ਦਾ ਇਲਾਜ ਕਰਵਾਉਣਾ ਆ, ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਸਹੀ ਰਸਤੇ ਤੇ ਪਾਉਣਾ ਆ। ਇਸ ਵਾਸਤੇ ਸਾਨੂੰ ਉਹਨਾਂ ਦੇ ਪੇਰੈਂਟਸ the and Aam public ਦੀ, ਸਮਾਜ ਦੀ ਅ, ਬਹੁਤ ਜ਼ਰੂਰਤ ਹੈ। ਟ੍ਰੈਫਿਕ ਦੇ ਰੂਲਸ ਵਾਸਤੇ ਬੜੀਆਂ ਸਖਤ ਹਦਾਇਤਾਂ ਨੇ ਕਿ ਜੋ ਟ੍ਰਿਪਲ ਰਾਈਡਿੰਗ ਕਰਦੇ ਨੇ ਜਾਂ ਬਿਨਾਂ ਡਾਕੂਮੈਂਟ ਤੋਂ ਆਪਣੇ ਜਿਹੜਾ ਮੋਟਰ ਵਹੀਕਲ ਜਾਂ ਕੋਈ ਵੀ ਕਾਰ ਵਗੈਰਾ ਚਲਾਉਂਦੇ ਨੇ, ਤਾਂ ਉਹਨਾਂ ਦੇ ਜਿਹੜੇ ਆ ਉਹ ਇੰਪਾਊਂਡ ਕੀਤੇ ਜਾਣਗੇ। ਬਿਨਾਂ ਕਾਗਜ਼ਾਂ ਤੋਂ ਕੋਈ ਵੀ ਅ, ਗੱਡੀ ਚਲਾਉਣ ਦੇ ਲਈ ਯੋਗ ਨਹੀਂ ਹੈ। ਸੋ ਆਪਣੀ ਅ, ਜਿਹੜੇ ਡਾਕੂਮੈਂਟ ਉਹ ਪੂਰੇ ਰੱਖੋ। ਐਂਡ ਟ੍ਰਿਪਲ ਰਾਈਡਿੰਗ ਲਈ ਬਹੁਤ ਜ਼ਿਆਦਾ ਅ, ਇੱਥੇ ਹੈ ਕਿ ਉਹ ਐਕਸੀਡੈਂਟ ਦਾ ਕਾਰਨ ਬਣਦੇ ਨੇ ਐਂਡ ਬਹੁਤ ਤੇਜ਼ ਸਪੀਡ ਨਾਲ ਵੀ ਚਲਾਉਂਦੇ ਨੇ ਕਈ ਜਿਹੜੇ ਬੱਚੇ ਨੇ। ਤੇ ਇਸ ਤੋਂ ਇਲਾਵਾ ਮੇਰੇ ਮਾਪਿਆਂ ਨੂੰ ਵੀ ਬਹੁਤ ਜ਼ਿਆਦਾ ਅ, ਬੇਨਤੀ ਹੈ ਕਿ ਅ, ਜਿਹੜੇ ਬੱਚੇ ਨਾਬਾਲਿਗ ਨੇ, ਜਿਹੜੇ ਅ, ਮੋ- ਮੋਟਰਸਾਈਕਲ ਜਾਂ ਕੋਈ ਵਹੀਕਲ ਚਲਾ ਨਹੀਂ ਸਕਦੇ, ਇਹਨਾਂ ਦਾ ਲਾਇਸੈਂਸ ਜਿਹੜੇ ਨਹੀਂ ਬਣੇ ਹੋਏ, ਤਾਂ ਉਹ ਉਹਨਾਂ ਨੂੰ ਅ, ਮੋਟਰਸਾਈਕਲ ਵਗੈਰਾ ਜਾਂ ਕੋਈ ਵੀ ਵਹੀਕਲ ਨਾ ਦੇਣ, ਅਦਰਵਾਈਜ਼ ਪੇਰੈਂਟਸ ਤੇ ਵੀ ਉਹ 'ਤੇ ਕਾਰਵਾਈ ਹੁੰਦੀ ਹੈ। ਉਹਨਾਂ ਵਾਸਤੇ ਵੀ ਇਹੀ ਹਦਾਇਤ ਹੈ ਕਿ ਜਿਹੜੀ ਤਾਂ ਰੋਂਗ ਪਾਰਕਿੰਗ ਕਰਨ ਦਾ ਜਿਹੜਾ ਚਲਾਨ ਕੱਟਿਆ ਜਾਏਗਾ, ਜਿਹੜੀ ਉਹ ਪਾਰਕਿੰਗ ਆਪਣੀਆਂ ਸ਼ਹਿਰ ਦੇ ਵਿੱਚ ਅਲਾਟ ਹੋਈਆਂ ਨੇ ਪਾਰਕਿੰਗਸ, ਉੱਥੇ ਲਗਾ ਕੇ ਆਪਣੀ ਕੋਈ ਵੀ ਜਿਹੜੀ ਉਹ ਖਰੀਦਦਾਰੀ ਕਰਨੀ ਹੈ, ਉਹ ਕਰ ਸਕਦੇ ਨੇ। ਅ, ਸਾਡੀ ਕੰਟੀਨਿਊਸਲੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਜਿਹੜੇ ਸ਼ੱਕੀ ਵਿਅਕਤੀ ਹਨ ਜਾਂ ਜਿਹੜੇ ਜਿਨ੍ਹਾਂ ਤੇ ਆਲਰੇਡੀ ਪਰਚੇ ਦਰਜ ਹੋਏ ਨੇ ਜਾਂ ਜਿਹੜੇ ਇੱਦਾਂ ਦੀ ਕੋਈ ਵਾਰਦਾਤ ਕਰਦੇ ਨੇ, ਉਹਨਾਂ ਤੇ ਅਸੀਂ ਜਿਹੜੀ ਉਹ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੀਏ। ਇਸ ਤੋਂ ਇਲਾਵਾ ਜੋ ਬੇਲ ਆਊਟ ਹੋਏ ਨੇ ਜਾਂ ਜੋ ਸ਼ੱਕੀ ਵਿਅਕਤੀ ਸਾਨੂੰ ਘੁੰਮਦੇ ਨੇ, ਦਿਖਦੇ ਨਜ਼ਰ ਆ ਰਹੇ ਨੇ, ਅਸੀਂ ਉਹਨਾਂ ਨੂੰ ਰਾਊਂਡ ਅਪ ਕਰਕੇ ਉਹਨਾਂ ਦੀ ਪੁੱਛਗਿੱਛ ਕਰਦੇ ਹਾਂ, ਉਹਨਾਂ ਨੂੰ ਵੈਰੀਫਾਈ ਕਰਦੇ ਹਾਂ ਐਂਡ ਜੇ ਉਹਨਾਂ ਤੇ ਕੋਈ ਕਾਰਵਾਈ ਬਣਦੀ ਹੈ ਤਾਂ ਉਹ ਡੈਫੀਨੇਟਲੀ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਅ, ਬਾਜ਼ਾਰਾਂ ਦੇ ਵਿੱਚ, ਮੇਨ ਬਾਜ਼ਾਰਾਂ ਦੇ ਵਿੱਚ ਹੈ, ਉਹ ਪੈਟਰੋਲਿੰਗ ਪਾਰਟੀਆਂ ਸਾਡੀਆਂ ਜਿਹੜੀਆਂ ਪੀਸੀਆਰ ਹੈ, ਟ੍ਰੈਫਿਕ ਦੇ ਮੁਲਾਜ਼ਮ ਨੇ, ਉਹ ਕੰਟੀਨਿਊਸਲੀ ਉੱਥੇ ਪੈਟਰੋਲਿੰਗ ਕਰਦੇ ਰਹਿੰਦੇ ਨੇ। ਐਂਡ ਮੇਰੀ ਅ, ਦੁਕਾਨਦਾਰਾਂ ਨੂੰ ਐਂਡ ਜਿਹੜੇ ਘਰਾਂ ਦੇ ਮਾਲਿਕ ਨੇ, ਉਹਨਾਂ ਨੂੰ ਵੀ ਅ, ਬੇਨਤੀ ਹੈ ਕਿ ਅ, ਕੋਈ ਵੀ ਵਾਰਦਾਤ ਹੋ ਜਾਂਦੀ ਹੈ ਤੇ ਉਹਦਾ ਜਿਹੜਾ ਟਰੇਸ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਇੱਕ ਬੰਦਾ ਵਾਰਦਾਤ ਕਰਦਾ, ਜਦੋਂ ਨਹੀਂ ਪਕੜਿਆ ਜਾਂਦਾ ਤਾਂ ਉਹ ਦੂਸਰੀ ਵਾਰਦਾਤ ਵੀ ਕਰਦਾ ਹੈ। ਸੋ ਜਿਹੜੇ ਸੀਸੀਟੀਵੀ ਕੈਮਰੇ, ਉਹ ਸਾਡੀ ਬਹੁਤ ਹੈਲਪ ਕਰਦੇ ਨੇ ਜਦੋਂ ਅਸੀਂ ਉਹਨਾਂ ਨੂੰ ਕੋਈ ਵੀ ਵਾਰਦਾਤ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਤੇ ਮੋਸਟਲੀ ਨੱਬੇ ਪਰਸੈਂਟ ਜਿਹੜੇ ਉਹ ਅ, ਸਾਡੇ ਜਿਹੜੇ ਕੇਸ ਸੋਲਵ ਹੁੰਦੇ, ਉਹ ਸੀਸੀਟੀਵੀ ਕੈਮਰਾਜ਼ ਦੇ ਨਾਲ ਹੁੰਦੇ ਆ। ਸੋ ਮੇਰੀ ਇਹ ਇਹਨਾਂ ਨੂੰ ਰਿਕੁਐਸਟ ਹੈ ਕਿ ਜਿਹੜੇ ਦੁਕਾਨਦਾਰ ਦੇ ਘਰ ਜਿਹੜੇ ਕੈਮਰੇ ਨਹੀਂ ਲੱਗੇ ਹੋਏ ਜਾਂ ਘਰਾਂ ਦੇ ਬਾਹਰ ਕੈਮਰੇ ਨਹੀਂ ਲੱਗੇ, ਹਰੇਕ ਗਲੀ ਨੁੱਕਰ ਤੇ ਜਿਹੜਾ ਮੋੜ ਹੈ, ਕੋਈ ਟੀ ਪੁਆਇੰਟ ਹੈ, ਉੱਥੇ ਜਿਹੜੇ ਉਹ ਕੈਮਰੇ ਇੰਸਟਾਲ ਕਰਾਏ ਜਾਣ। ਤੇ ਮੇਰੀ ਅ, ਦੂਸਰੀ ਜਿਹੜੇ ਮਨੀ ਐਕਸਚੇਂਜਰਸ ਨੇ ਜਾਂ ਮਨੀ ਚੇਂਜਰਸ ਨੇ ਐਂਡ ਪਲੱਸ ਜਿਹੜੇ ਦੁਕਾਨਦਾਰ ਨੇ, ਉਹ ਆਪਣਾ ਗਾਰਡ ਰੱਖਣ। ਬੈਂਕਾਂ ਬੈਂਕ ਵਾਲਿਆਂ ਨੂੰ ਵੀ ਇਹ ਹਦਾਇਤ ਹੈ ਕਿ ਮਨੀ ਚੇਂਜਰ ਤੇ ਬੈਂਕ ਵਾਲੇ ਉਹ ਸਪੈਸ਼ਲੀ ਆਪਣਾ ਗਾਰਡ ਰੱਖਣ, ਐਂਡ ਜਿਹੜੇ ਰਾਤ ਬਾਜ਼ਾਰਾਂ ਵਾਲੇ ਆ, ਮਾਰਕੀਟ ਕਮੇਟੀ ਵਾਲਿਆਂ ਦੇ ਨਾਲ ਅ, ਮੈਂ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਅਸੀਂ, ਮੇਰੀ ਕੋਸ਼ਿਸ਼ ਰਹੇਗੀ ਕਿ ਅਸੀਂ ਰਾਤ ਨੂੰ ਚੌਂਕੀਦਾਰ ਵੀ ਉਪਲਬਧ ਕਰਵਾਈਏ ਤੇ ਸਾਡੇ ਜਿਹੜੇ ਪੀਸੀਆਰ ਪੈਟਰੋਲਿੰਗ ਜਿਹੜੀਆਂ, ਉਹਨਾਂ ਦੀ ਜਿਹੜੀ ਉਹ ਗਸ਼ਤ ਹੋਰ ਵੀ ਵਧਾਈ ਜਾਊਗੀ।